ਜਪ ਇਸ ਪਵਿੱਤਰ ਬਾਣੀ ਦਾ ਨਾਮ ਹੈ। ਜੀ ਤੇ ਸਾਹਿਬ ਅਦਬ ਵਾਸਤੇ ਲਾਇਆ ਗਿਆ। ਆਪ ਜਪੋ ਤੇ ਦੂਜਿਆਂ ਨੂੰ ਵੀ ਜਪਾਓ। ਇਹ ਮੂਲ ਮੰਤਰ ਪਾਪਾਂ ਦੇ ਜਪ ਮੈਨੇ ਜ਼ਬਤ ਕਰਨ ਵਾਲਾ, ਭਾਵ ਨਾਸ ਕਰਨ ਵਾਲਾ। ਇਹ ਮੰਤਰ ਕਰਕੇ ਪਰਮਾਤਮਾ ਜਪ ਮੈਨੇ ਜਾਣਿਆ ਜਾਂਦਾ ਹੈ। ਪ੍ਰਾਗਾ ਭਾਵ ਹੁੰਦਾ ਘੜੇ ਦੀ ਉਤਪਤੀ ਤੋਂ ਪਹਿਲਾਂ ਕਪਾਲਾਂ 'ਚ ਘੜੇ ਦਾ ਭਾਵ ਹੈ, ਉਹਦਾ ਨਾਮ ਪ੍ਰਾਗਾ ਭਾਵ ਹੈ। ਪਰ ਧਵੰਸਾ ਭਾਵ ਘੜੇ ਘੜਾ ਉਤਪੰਨ ਹੋ ਕੇ ਧਵੰਸ ਹੋ ਗਿਆ, ਨਾਸ ਹੋ ਗਿਆ, ਉਹ ਤੋਂ ਉਤਪੰਨ ਹੋਇਆ ਜਿਹੜਾ ਘਟ ਦਾ ਅਭਾਵ, ਉਹਦਾ ਨਾਮ ਪ੍ਰਧਵੰਸਾ ਭਾਵ ਹੈ। ਧੁੰਸ ਜਨ ਭਾਵ ਹੋ ਗਿਆ, ਨਾਸ ਹੋ ਗਿਆ। ਭਾਵ ਧਵੰਸ ਤੋਂ ਉਤਪੰਨ ਹੋਇਆ ਜਿਹੜਾ ਭਾਵ, ਉਸ ਨੂੰ ਉਹ ਨਿਤ ਮੰਨਦੇ ਆ। ਅਨਿਓਨ ਭਾਵ ਘਾਟ ਕਾ ਪਟ ਚ ਭਾਵ ਆ, ਪਟ ਦਾ ਘਟ ਚ ਭਾਵ ਆ, ਇਹਦਾ ਨਾਮ ਅਨਿਓਨ ਭਾਵ ਆ। ਘਾਟ ਵਿੱਚ ਘੜੇ 'ਚ ਕੱਪੜਾ ਨਹੀਂ, ਕੱਪੜੇ 'ਚ ਘੜਾ ਨਹੀਂ ਰਹਿੰਦਾ, ਇਹੀ ਉਹਨਾਂ ਦਾ ਪਰਸਪਰ ਭਾਵ ਆ। ਅਤਿਅੰਤਾ ਭਾਵ ਜੈਸੇ ਬੰਦਿਆਂ ਦੇ ਪੁੱਤਰ ਦਾ ਅਤਿਅੰਤ ਭਾਵ ਹੈ, ਬੰਦਿਆਂ ਦੇ ਕਦੀ ਪੁੱਤਰ ਨਹੀਂ ਹੋਇਆ। ਔਰ ਘੜੇ ਦੇ ਵੱਖੋ ਵੱਖਰੇ ਹਿੱਸਿਆਂ ਨੂੰ ਕਪਾਲ ਕਹਿ ਦਿੰਦੇ ਆ। ਛੇ ਜੋਤੀਆਂ ਸੂਰਜ, ਚੰਦਰਮਾ, ਤਾਰੇ, ਬਿਜਲੀ, ਅਗਨੀ ਤੇ ਬਾਣੀ। ਜਪ ਇਸ ਪਵਿੱਤਰ ਬਾਣੀ ਦਾ ਨਾਮ ਹੈ। ਜੀ ਤੇ ਸਾਹਿਬ ਅਦਬ ਵਾਸਤੇ ਲਾਇਆ ਗਿਆ। ਆਪ ਜਪੋ ਤੇ ਦੂਜਿਆਂ ਨੂੰ ਵੀ ਜਪਾਓ। ਇਹ ਮੂਲ ਮੰਤਰ ਪਾਪਾਂ ਦੇ ਜਪ ਮੈਨੇ ਜ਼ਬਤ ਕਰਨ ਵਾਲਾ, ਭਾਵ ਨਾਸ ਕਰਨ ਵਾਲਾ। ਇਹ ਮੰਤਰ ਕਰਕੇ ਪਰਮਾਤਮਾ ਜਪ ਮੈਨੇ ਜਾਣਿਆ ਜਾਂਦਾ ਹੈ। ਇਹ ਮੰਤਰ ਆਪ ਵੀ ਪਵਿੱਤਰ ਹੈ ਤੇ ਜਿਹੜਾ ਜਪਦਾ ਉਹਨੂੰ ਵੀ ਜਪ ਮੈਨੇ ਪਵਿੱਤਰ ਕਰਨ ਵਾਲਾ ਹੈ। ਸਾਰਿਆਂ ਕਰਕੇ ਜਪ ਪੂਜਨੀਕ ਹੈ। ਸਿੱਧਾਂ ਨੇ ਕਿਹਾ ਜੀ, ਆਪ ਜੀ ਨੇ ਪਿੱਛੇ ਮੰਤਰ ਵੇਦਾਂਤ ਮਤ ਦੇ ਮੁਤਾਬਕ ਕਿਹਾ ਸੀ, ਵੇਦਾਂਤ ਗ੍ਰੰਥ ਵਿੱਚ ਚਾਰ ਅਨੁਬੰਧ ਲਿਖੇ, ਤੁਹਾਡੇ ਮੰਤਰ 'ਚ ਅਨੁਬੰਧ ਤੇ ਨਜ਼ਰ ਨਹੀਂ ਆ ਰਿਹਾ। ਸ਼ੰਕਾ ਅਨੁਬੰਧ ਕਿਹਨੂੰ ਕਹਿੰਦੇ ਹਨ? ਹੈਂ, ਉੱਤਰ 'ਚ ਮਹਾਰਾਜ ਦੱਸਦੇ ਅਨੁ ਮੈਨੇ ਨਿਰੰਤਰ, ਜਿਹੜਾ ਗ੍ਰੰਥ ਦੇ ਅੰਦਰ ਗ੍ਰੰਥ ਕਰਤਾ ਨੇ ਬੰਦ ਮੈਨੇ ਨਿਯਮ ਗੁੰਥਨ ਕੀਤੇ ਹੈ। ਬੰਦ ਨਾਮ ਹੈ ਨਿਯਮ ਦਾ, ਉਹਦਾ ਨਾਮ ਹੈ ਅਨੁਬੰਧ, ਕਿਉਂਕਿ ਹਰ ਚੀਜ਼ ਦਾ ਨਿਯਮ ਹੁੰਦਾ ਜਿਹਦੇ ਨਾਲ ਕੋਈ ਚੀਜ਼ ਚੱਲ ਰਹੀ ਹੈ। ਜਿਵੇਂ ਦੇਸ਼ ਦਾ ਕਨਸਟੀਟਿਊਸ਼ਨ ਹੈ, ਵਿਧਾਨ ਹੈ, ਉਹ 'ਚ ਨਿਯਮ ਬਣਾਏ, ਉਹਦੇ ਨਾਲ ਇਹ ਦੇਸ਼ ਦਾ ਪ੍ਰਬੰਧ ਚੱਲ ਰਿਹਾ। ਇਸ ਤਰ੍ਹਾਂ ਇਹ ਪਰਮੇਸ਼ਰ ਨੇ ਵੀ ਐਸੀ ਨੀਤ ਰਚੀ ਹੈ। ਚਾਰੇ ਅਨੁਬੰਧ ਇਸ ਮੰਤਰ ਵਿੱਚ ਹੈ। ਗੁਰ ਪ੍ਰਸਾਦ ਸਤਿਨਾਮ ਜਪ, ਇਹ ਅਧਿਕਾਰੀ ਅਨੁਬੰਧ ਹੈ। ਕਰਤਾ ਪੁਰਖ ਇਹ ਵਿਸ਼ੇ ਨਿਬੰਧ ਹੈ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇਹ ਪ੍ਰਯੋਜਨ ਨਿਬੰਧ ਹੈ। ਚੌਥਾ ਸੰਬੰਧ ਸੰਬੰਧ ਅਨੁਬੰਧ ਹੈ। ਇਹ ਮੰਤਰ ਦਾ ਅਤੇ ਬ੍ਰਹਮ ਦਾ ਪ੍ਰਤਪਾਦਕ ਪ੍ਰਤਪਾਦ ਭਾਵ ਸੰਬੰਧ ਹੈ। ਮੰਤਰ ਪ੍ਰਤੀਪਾਦਕ ਭਾਵ ਕਥਨ ਕਰਨ ਵਾਲਾ, ਮੰਤਰ ਦੁਆਰਾ ਕਥਨ ਕਰਕੇ ਦੱਸਿਆ ਜਾਂਦਾ ਹੈ। ਬ੍ਰਹਮ ਪ੍ਰਤੀਪਾਦ ਭਾਵ ਕਥਨ ਕਰਨੇ ਯੋਗ ਹੈ। ਰੱਬ ਜਿਹੜਾ ਪਰਮੇਸ਼ਰ ਉਹ ਕਥਨ ਕਰਨੇ ਯੋਗ ਹੈ, ਉਹਨੂੰ ਪ੍ਰਤੀਪਾਦ ਕਹਿੰਦੇ ਆ। ਜਿਹੜਾ ਕਥਨ ਕਰਨ ਵਾਲਾ ਉਹਨੂੰ ਪ੍ਰਤੀਪਾਦਕ ਕਹਿ ਦਿੰਦੇ ਆ। ਮੰਤਰ ਦਾ ਤੇ ਗਿਆਨ ਦਾ ਜਨ ਜਨਕ ਭਾਵ ਸੰਬੰਧ ਹੈ। ਮੰਤਰ ਜਨਕ ਹੈ ਭਾਵ ਉਤਪਤੀ ਕਰਨ ਵਾਲਾ, ਗਿਆਨ ਜਾਣਿਆ ਭਾਵ ਉਤਪਤ ਪੈਦਾ ਹੋਣ ਯੋਗ ਹੈ। ਸਿੱਧਾਂ ਕਿ ਆਪ ਜੀ ਨੇ ਅਕਾਲ ਮੂਰਤ ਦਾ ਅਰਥ ਤ੍ਰਿਧਾ ਮੂਰਤੀ ਕਿਹਾ ਕਿ ਪਰਮਾਤਮਾ ਬ੍ਰਹਮਾ ਵਿਸ਼ਨੂੰ ਸ਼ਿਵ ਰੂਪ ਹੋ ਰਿਹਾ। ਇਸ ਤਰ੍ਹਾਂ ਤੇਰਾ ਤ੍ਰਿਧਾ ਰੂਪ ਹੋਣ ਕਰਕੇ ਫਿਰ ਉਹ ਹਾਂਜੀ ਪ੍ਰਧਵੰਸਾ ਭਾਵ ਜਿਹੜਾ ਉਹ ਪ੍ਰਣਾਮਾ ਭਾਵ ਪ੍ਰਣਮ ਜਾਂਦਾ ਹੋਏਗਾ, ਬਦਲ ਜਾਂਦਾ ਹੋਏਗਾ। ਪ੍ਰਣਮਣਾ ਮਨੇ ਬਦਲ ਜਾਣਾ। ਜੇ ਪ੍ਰਣਮ ਗਿਆ ਤੇ ਨਾਸਵੰਤ ਹੀ ਹੋਏਗਾ, ਜੇ ਨਾਸ ਹੋ ਗਿਆ ਤੇ ਫਿਰ ਵੇਦ ਸ਼ਾਸਤਰ ਜਿਹੜੇ ਉਹ ਝੂਠੇ ਹੋ ਜਾਣਗੇ, ਤੁਹਾਡਾ ਮੰਤਰ ਇਸ ਤਰ੍ਹਾਂ ਹੋ ਜਾਏਗਾ। ਇਸ ਤਰ੍ਹਾਂ ਹੁਣ ਮਹਾਰਾਜ ਦੱਸਦੇ ਆ, ਉਹ ਪਰਮਾਤਮਾ ਸੱਚਾ ਆ। ਇਤਨਾ ਆਖਣ ਤੇ ਪਰਣਮਾ ਬਾਅਦ ਦੂਰ ਹੋ ਗਿਆ, ਕਿਉਂਕਿ ਸਤ ਸੁਹਾਣ ਸਦਾ ਮਨ ਚਾਉ। ਸਿੱਧ ਕਹਿਣ ਲੱਗੇ ਪਰਮਾਤਮਾ ਕਿੰਨੇ ਕਾਲ ਰਹਿਣ ਵਾਲਾ? ਹਾਂਜੀ, ਤਿੰਨ ਕਾਲ ਰਹਿਣ ਵਾਲਾ ਜਾਂ ਚਾਰ ਕਾਲ? ਸਿੱਧ ਕਹਿਣ ਲੱਗੇ, ਉਹਨਾਂ ਦੀ ਚਲਾਕੀ ਸੀ ਨਾ ਕਿ ਗੁਰੂ ਸਾਹਿਬ ਕਹਿਣਗੇ ਚਾਰ ਕਾਲ ਕਹਿਣਗੇ ਤੇ ਅਸੀਂ ਤਿੰਨ ਕਾਲ ਕਹਾਂਗੇ, ਤਿੰਨ ਕਾਲ ਕਹਿਣਗੇ ਅਸੀਂ ਚਾਰ ਕਹਾਂਗੇ। ਪਾਤਸ਼ਾਹ ਕਹਿੰਦੇ ਆਦ ਸੱਚ ਜੁਗਾਦ ਸੱਚ। ਉਹ ਨਿਰੰਕਾਰ ਜਿਹੜਾ ਇਹ ਸ੍ਰਿਸ਼ਟੀ ਦੇ ਪੈਦਾ ਹੋਣ ਤੋਂ ਆਦ ਪਹਿਲਾਂ ਵੀ ਸੱਚਾ ਸੀ। ਸ੍ਰਿਸ਼ਟੀ ਦੀ ਜਿਹੜੇ ਉਤਪਤੀ ਹੋ ਗਈ ਯੁੱਗਾਂ ਦੇ ਆਦ ਸਤਯੁਗ ਵਿੱਚ ਵੀ ਸੱਚਾ ਸੀ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਹੁਣ ਹੈ ਵੀ ਵਰਤਮਾਨ 'ਚ ਵੀ ਸੱਚਾ ਹੋਸੀ, ਅੱਗੇ ਭਵਿੱਖਤ ਕਾਲ 'ਚ ਵੀ ਸੱਚਾ ਹੋਏਗਾ, ਪਿੱਛੇ ਭੂਤਕਾਲ 'ਚ ਵੀ ਸੱਚਾ ਸੀ। ਉਹ ਤਿੰਨਾਂ ਕਾਲਾਂ 'ਚ ਸੱਤ ਸਰੂਪ ਹੈ।
ਸਿੱਧਾਂ ਕਿਹਾ, ਆਪ ਜੀ ਨੇ ਚਾਰ ਕਾਲ ਕਹਿ ਦਿੱਤੇ, ਸ਼ਾਸਤਰਾਂ ਤਿੰਨ ਕਾਲ ਲਿਖੇ। ਪਾਤਸ਼ਾਹ ਤਿੰਨ ਕਾਲ ਵੀ ਇਸ ਦੇ ਅਵੰਤਰ ਅੰਤਰਗਤ ਆ। ਆਦਿ ਸੱਚ ਜੁਗਾਦਿ ਸੱਚ, ਸੱਚ ਮੈਨੇ ਨਿਸ਼ਚੈ ਕਰਕੇ ਸਭ ਦੀ ਆਦਿ ਕੌਣ? ਨਿਰੰਕਾਰ। ਜੁਗਾਂ ਦੀ ਆਦਿ ਹਾਂ ਸਤਯੁਗ ਸੱਚਾ ਸੀ। ਜੁਗ ਦੋ ਸ਼ੰਭੂ ਮਨ ਤੇ ਸਤ ਰੂਪਾ, ਦੋ ਜੜ ਜੰਗਮ। ਹਾਂਜੀ, ਜੁਗ ਚਾਰ ਪੌਣ ਪਾਣੀ ਧਰਤੀ, ਇਹਨਾਂ ਚਾਰ ਤੱਤਾਂ ਦੀ ਆਦਿ ਤੋਂ ਜਿਹੜਾ ਆਕਾਸ਼ ਹੈ ਉਹਦੀ ਕਲਪਨਾ ਤੋਂ ਪਹਿਲਾਂ ਵੀ ਪਰਮਾਤਮਾ ਸੱਚਾ ਸੀ, ਹੈ ਵੀ ਸੱਚ। ਹੁਣ ਵਰਤਮਾਨ ਸਮੇਂ 'ਚ ਵੀ ਉਹ ਪਰਮਾਤਮਾ ਸੱਚਾ ਆ। ਨਾਨਕ ਹੋਸੀ ਵੀ ਸੱਚ। ਮਹਾਰਾਜ ਕਹਿੰਦੇ ਭਵਿੱਖ ਕਾਲ ਵੀ ਸੱਚ ਸਰੂਪ ਹੋਵੇਗਾ। ਫਿਰ ਸਿੱਧ ਕਹਿੰਦੇ ਅਸੀਂ ਆਪਣੇ ਆਪ ਨੂੰ ਕੀ ਨਿਸ਼ਚੈ ਕਰੀਏ, ਸਾਡਾ ਸਰੂਪ ਕੀ ਹੈ? ਪਾਤਸ਼ਾਹ ਕਹਿੰਦੇ ਆਦਿ ਸੱਚ ਜੁਗਾਦਿ ਸੱਚ। ਪਹਿਲਾਂ ਦ੍ਰਿਸ਼ਟਾਂਤ ਦਿੰਦੇ ਆ ਨਿਸ਼ਚੈ ਕਰਕੇ। ਗੁਰੂ ਸਾਹਿਬ ਜੀ ਕਹਿੰਦੇ ਜੁਗਾਦ ਉਚਾਰਦੇ ਆ। ਜਿਵੇਂ ਰੱਸੀ ਸਲਪਣ ਕਲਪਨਾ ਜਦੋਂ ਨਹੀਂ ਸੀ ਹੋਈ ਉਦੋਂ ਆਦ, ਪਹਿਲਾਂ ਵੀ ਰੱਸੀ ਸੱਚ ਸੀ, ਹੈ ਵੀ ਸੱਚ। ਜਿਸ ਵੇਲੇ ਭਰਮ ਕਰਕੇ ਸੱਪ ਦੀ ਕਲਪਨਾ ਹੋ ਗਈ, ਰੱਸੀ ਉਦੋਂ ਵੀ ਸੱਚ ਹੈ। ਰੱਸੀ 'ਚ ਹੋਰ ਕੁਝ, ਰੱਸੀ ਜਿਹੜੀ ਹੈ ਕੋਈ ਹੋਰ ਚੀਜ਼ ਨਹੀਂ ਹੋ ਜਾਂਦੀ। ਨਾਨਕ ਹੋਸੀ ਵੀ ਸੱਚ। ਚਾਨਣ ਹੋਣ ਕਰਕੇ ਜਿਸ ਵੇਲੇ ਸੱਪ ਦਾ ਭਰਮ ਦੂਰ ਹੋ ਗਿਆ, ਰੱਸੀ ਉਦੋਂ ਵੀ ਸੱਚ ਹੈ। ਸਿੱਧੋ ਇਸ ਤਰ੍ਹਾਂ ਤੁਸੀਂ ਆਪਣੇ ਸਵੈ ਸਰੂਪ ਨੂੰ ਨਿਸ਼ਚੈ ਕਰੋ। ਉਹ ਬ੍ਰਹਮ ਰੂਪ ਰੱਜੂ ਆ, ਸੰਸਾਰ ਰੂਪੀ ਸੱਪ ਹੈ। ਜਿਸ ਸਮੇਂ ਜਗਤ ਰੂਪ ਸੱਪ ਦੀ ਕਲਪਨਾ ਨਹੀਂ ਸੀ, ਉਸ ਵੇਲੇ ਬ੍ਰਹਮ ਰੂਪ ਰੱਜੂ ਸੱਚ ਸੀ। ਜਿਸ ਵੇਲੇ ਸੱਪ ਦੀ ਕਲਪਨਾ ਹੋ ਗਈ, ਉਸ ਵੇਲੇ ਬ੍ਰਹਮ ਰੂਪ ਰੱਜੂ ਹਾਂਜੀ ਸੱਚ ਹੈ। ਜਦੋਂ ਬ੍ਰਹਮ ਗਿਆਨ ਹੋਣ ਕਰਕੇ ਜਗਤ ਰੂਪ ਸੱਪ ਦੀ ਹੈਂ ਭ੍ਰਾਂਤੀ ਭਰਮ ਬਿਰਤੀ ਦੂਰ ਹੋ ਗਈ, ਫੇਰ ਵੀ ਬ੍ਰਹਮ ਰੂਪ ਰੱਜੂ ਸੱਚ ਹੈ। ਉਹ ਨਿਰੰਕਾਰ, ਉਹ ਬ੍ਰਹਮ ਸਰੂਪ ਤੁਸੀਂ ਆਪਣੇ ਆਪ ਨੂੰ ਨਿਸ਼ਚੈ ਕਰੋ। ਧੰਨ ਗੁਰੂ ਅੰਗਦ ਸਾਹਿਬ ਜੀ ਨੇ ਇਸ ਤਰ੍ਹਾਂ ਬੇਨਤੀ ਕੀਤੀ ਕਿ ਆਪਣੇ ਆਪ ਨੂੰ ਹੈਂ ਕੀ ਨਿਸ਼ਚੈ ਕਰੀਏ। ਪਾਤਸ਼ਾਹ ਕਹਿੰਦੇ ਆ ਇਹ ਉਪਦੇਸ਼ ਦਿੱਤਾ ਸੀ, ਇਹ ਨਿਯਮ ਹੈ ਕਿ ਗਿਆਨ ਤੋਂ ਬਿਨਾਂ ਕਦੇ ਮੁਕਤੀ ਨਹੀਂ ਹੁੰਦੀ। ਹੇਤ ਮੋਕਸ਼ ਕੇ ਗਿਆਨ ਇੱਕ, ਨਹੀਂ ਕਰਮ ਨਹੀਂ ਧਿਆਨ। ਰਜੂ ਸਰਬ ਤਬ ਹੀ ਨਸੇ, ਹੋਏ ਰਜੂ ਕੋ ਗਿਆਨ। ਇਸ ਵਾਸਤੇ ਤੇ ਇਹ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ।
ਸਤਿਗੁਰੂ ਦੀ ਕਿਰਪਾ ਵਾਲਾ ਜਿਹੜਾ ਅਧਿਕਾਰੀ ਪੁਰਸ਼ ਹੈ, ਉਹੀ ਸਤਿਨਾਮ ਮੰਤਰ ਨੂੰ ਜਪ ਸਕਦਾ ਹੈ। ਕਰਤਾ ਭੁਗਤਾ ਜੀਵ ਪੁਰਖ ਪਰਮਾਤਮਾ, ਇਹਨਾਂ ਦੋਹਾਂ ਦੀ ਜਿਹੜੀ ਏਕਤਾ ਭਾਵ ਜੀ ਜੀਵੇਸ਼ਵਰ ਦੀ ਅਭੇਦਤਾ ਕਰਨੀ ਇਸ ਮੰਤਰ ਦਾ ਵਿਸ਼ੇ ਹੈ। ਪਰਮਾਨੰਦ ਦੀ ਪ੍ਰਾਪਤੀ, ਸੰਸਾਰ ਅਨਰਥ ਦੁੱਖ ਦੀ ਨਿਵਰਤੀ ਇਸ ਮੰਤਰ ਦਾ ਪ੍ਰਯੋਜਨ ਕੀ ਮੈਨੇ ਫਲ ਆ। ਔਰ ਅਜੂਨੀ ਪਦ ਕਰਕੇ ਸੰਸਾਰ ਅਨਰਥ ਦੁੱਖ ਦੀ ਨਿਵਰਤੀ ਹੈ। ਨਿਰਭਉ ਨਿਰਵੈਰ ਅਕਾਲ ਮੂਰਤ ਸੈਭੰ ਕਰਕੇ ਪਰਮਾਨੰਦ ਦੀ ਪ੍ਰਾਪਤੀ ਹੈ। ਔਰ ਪੂਰਵ ਰੂਪ ਪਰਿਤਿਆਗੇਣ ਰੂਪੰ ਰੂਪਤਵੰ ਪੂਰਵ ਰੂਪ ਪਰਿਤਿਆਗੇਣ ਰੂਪੰ ਰੂਪੰਤਰ ਅਪੱਤੀ ਪਰਿਣਾਮਾ। ਜਿਸ ਤਰ੍ਹਾਂ ਦੁੱਧ ਆਪਣੇ ਪਹਿਲੇ ਰੂਪ ਨੂੰ ਤਿਆਗ ਕੇ ਦੂਜਾ ਦਹੀਂ ਰੂਪ ਨੂੰ ਪ੍ਰਾਪਤ ਹੁੰਦਾ ਹੈ, ਉਹ ਫਿਰ ਦੁੱਧ ਨਹੀਂ ਬਣ ਸਕਦਾ। ਜਿਵੇਂ ਦੁੱਧ ਪਹਿਲੇ ਰੂਪ ਨੂੰ ਛੱਡ ਕੇ ਦੂਜਾ ਦਹੀਂ ਰੂਪ ਪ੍ਰਾਪਤ ਹੁੰਦਾ ਹੈ, ਉਹ ਫਿਰ ਉਹ ਦੁੱਧ ਨਹੀਂ ਬਣ ਸਕਦਾ। ਜਿਵੇਂ ਦੁੱਧ ਪਹਿਲੇ ਰੂਪ ਨੂੰ ਛੱਡ ਕੇ ਦੂਜਾ ਦਹੀਂ ਰੂਪ ਪ੍ਰਾਪਤ ਹੁੰਦਾ ਹੈ, ਉਹ ਦੁੱਧ ਨਹੀਂ ਬਣ ਸਕਦਾ। ਇਹ ਪਰਿਣਾਮਵਾਦ ਹੈ। ਜਿਸ ਤਰ੍ਹਾਂ ਦੁੱਧ ਆਪਣੇ ਪਹਿਲੇ ਰੂਪ ਨੂੰ ਛੱਡ ਕੇ ਦੂਜਾ ਦਹੀਂ ਰੂਪ ਪ੍ਰਾਪਤ ਹੁੰਦਾ ਹੈ, ਉਹ ਫਿਰ ਦੁੱਧ ਨਹੀਂ ਬਣ ਸਕਦਾ, ਉਹਨੂੰ ਪ੍ਰਣਾਮ ਆਖਦੇ। ਜਿਵੇਂ ਪੁੱਤਰ ਜੰਮਣ ਕਰਕੇ ਮਾਤਾ ਪਿਤਾ ਪ੍ਰਣਾਮ ਜਾਂਦੇ। ਇੱਕ ਤਾਂ ਪ੍ਰਣਾਮਵਾਦ ਹੁੰਦਾ, ਇੱਕ ਬਵਰਤਵਾਦ ਹੁੰਦਾ। ਜਿਵੇਂ ਸੋਨੇ ਤੋਂ ਗਹਿਣੇ ਬਣ ਗਏ, ਤੇ ਜਦੋਂ ਉਹਨਾਂ ਨੂੰ ਫੇਰ ਢਾਲ ਕੇ ਕਠਾਲੀ ਵਿੱਚ ਫਿਰ ਡਲੀ ਰੂਪ ਹੋ ਗਿਆ, ਫੇਰ ਸੋਨਾ ਹੀ ਆ। ਇਸ ਤਰ੍ਹਾਂ ਜਿਹੜਾ ਸੰਸਾਰ ਆ ਉਸ ਨਿਰੰਕਾਰ ਦਾ ਇਹ ਬਵਰਤਵਾਦ ਆ, ਉਸੇ ਤੋਂ ਪੈਦਾ ਹੋਇਆ, ਉਹਦੇ ਆਸਰੇ ਆ, ਉਹਦੇ ਵਿੱਚ ਇਹ ਮਿਲ ਜਾਂਦਾ ਹੈ, ਉਸ ਤੋਂ ਭਿੰਨ ਨਹੀਂ ਹੈ। ਇਹ ਸਾਰਾ ਜਿੰਨਾ ਪ੍ਰਪੰਚ ਹੈ ਉਸੇ ਮਾਲਕ ਦਾ ਸਰੂਪ ਹੈ। ਫਿਰ ਸਿੱਧਾਂ ਨੇ ਸੱਤ ਪ੍ਰਸ਼ਨ ਕੀਤੇ, ਪਰਮਾਤਮਾ ਦੀ ਪ੍ਰਾਪਤੀ ਕਿਸ ਪ੍ਰਕਾਰ ਹੁੰਦੀ ਹੈ? ਪਹਿਲਾ ਪਵਿੱਤਰ ਰਹਿਣ ਨਾਲ ਹੁੰਦੀ ਹੈ, ਦੂਜਾ ਵਿਚਾਰ ਕਰਨਾ ਹੁੰਦੀ ਹੈ, ਤੀਜਾ ਚਿੰਤਨ ਕਰਨਾ ਹੁੰਦੀ ਹੈ, ਚੌਥਾ ਵਿਰਾਗ ਧਾਰਨ ਕਰਨੇ ਨਾਲ ਹੁੰਦੀ ਹੈ, ਪੰਜਵਾਂ ਮੌਨ ਰੱਖਣਾ ਹੁੰਦੀ ਹੈ, ਛੇਵਾਂ ਭੁੱਖੇ ਰਹਿਣਾ ਹੁੰਦੀ ਹੈ, ਸੱਤਵਾਂ ਹਜ਼ਾਰਾਂ ਜਾਂ ਲੱਖਾਂ ਸਿਆਣਪਾਂ ਨਾਲ ਹੁੰਦੀ ਹੈ। ਇਹ ਸੱਤ ਪ੍ਰਸ਼ਨ ਕੀਤੇ, ਮਹਾਰਾਜ ਉੱਤਰ ਦਿੰਦੇ ਆ। ਸੋਚਿਆ ਸੋਚ ਨ ਹੋਵੇ ਜੇ ਸੋਚੀ ਲੱਖ ਵਾਰ। ਪਾਤਸ਼ਾਹ ਦੇ ਬਾਹਰੋਂ ਹਾਂਜੀ ਸਰੀਰ ਆ, ਇਹਦੀ ਪਵਿੱਤਰਤਾ ਕਰਨਾ, ਪਰਮਾਤਮਾ ਦੇ ਸੰਬੰਧੀ ਸੋਚ ਜਿਹੜੀ ਪਵਿੱਤਰਤਾ ਹਾਂਜੀ ਉਹ ਪ੍ਰਾਪਤ ਨਹੀਂ ਹੁੰਦੀ ਹੈ। ਔਰ ਬਾਹਰਲੀ ਪਵਿੱਤਰਤਾ ਭਾਵੇਂ ਲੱਖਾਂ ਹਜ਼ਾਰਾਂ ਵਾਰੀ ਕਰਦਾ ਰਹੇ ਤੇ ਇਹਦੇ ਨਾਲ ਮਨ ਦੀ ਪਵਿੱਤਰਤਾ ਨਹੀਂ ਹੁੰਦੀ। ਤੇ ਫਿਰ ਬਾਹਰੋਂ ਸੋਚਿਆ ਵਿਚਾਰ ਕਰਨਾ, ਪਰਮਾਤਮਾ ਦੀ ਸੋਚ ਵਿਚਾਰ ਨਹੀਂ ਹੁੰਦੀ ਜਦ ਤੱਕ ਜਿਹੜਾ ਇਹਦਾ ਅੰਤਸ਼ਕਰਨ ਪਵਿੱਤਰ ਨਹੀਂ ਹੁੰਦਾ। ਹਾਂਜੀ, ਭਾਵੇਂ ਬਾਹਰ ਜਿੰਨੀਆਂ ਮਰਜ਼ੀ ਵਿਚਾਰਾਂ ਲੱਖਾਂ ਵਾਰੀ ਕਰਦਾ ਰਹੇ। ਬਾਹਰ ਦੀਆਂ ਗੱਲਾਂ ਚਿੰਤਨ ਕਰਨਾ ਪਰਮਾਤਮਾ ਦੀ ਸੋਚ ਚਿੰਤਨ ਨਹੀਂ ਹੁੰਦਾ, ਭਾਵੇਂ ਬਾਹਰ ਮੁਖੀ ਚਿੰਤਨ ਲੱਖਾਂ ਵਾਰੀ ਕਰਦਾ ਰਹੇ। ਬਾਹਰੋਂ ਸੋਚਿਆ ਹਾਂਜੀ ਬਰਾਗ ਕਰਨੇ ਨਾਲ ਪਰਮੇਸ਼ਰ ਦੀ ਸੋਚ ਬਰਾਗ ਦੀ ਪ੍ਰਾਪਤੀ ਨਹੀਂ ਹੁੰਦੀ। ਸੋਚਿਆ ਬਾਹਰੋਂ ਬਰਾਗ ਕਰ ਲਿਆ, ਅੰਦਰ ਬਰਾਗ ਹੈ ਨਹੀਂ, ਤੇ ਸੋਚ ਮਨੀ ਬਰਾਗ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਬਾਹਰ ਦਾ ਬਰਾਗ ਭਾਵੇਂ ਲੱਖਾਂ ਵਾਰੀ ਧਾਰਨ ਕਰ ਲੈ। ਉਹ ਇਸ ਤਰ੍ਹਾਂ ਕੋਈ ਕਰਮਕਾਂਡੀ ਪੰਡਤ ਸੀ, ਉਹ ਕਹੇ ਮੈਂ ਧਰਤੀ ਮਾਤਾ ਤੇ ਮੈਲਾ ਨਹੀਂ ਕਰਨਾ, ਤੇ ਉਹ ਸਰਕੜਾ ਜਿਹਾ ਨੱਪ ਕੇ ਉੱਤੇ ਬੈਠ ਕੇ ਮੈਲਾ ਕਰਨ ਲੱਗਾ, ਉੱਠਿਆ ਸਾਰਾ ਉੱਤੇ ਪੈ ਗਿਆ ਗੰਦ। ਇਸ ਤਰ੍ਹਾਂ ਪਵਿੱਤਰਤਾ ਨਹੀਂ ਹੁੰਦੀ। ਚੁੱਪਾ ਚੁੱਪ ਨਾ ਹੋਵੇ ਜੇ ਲਾਇ ਰਹਾ ਲਵਤਾਰ। ਜੇ ਬਾਹਰੋਂ ਬੰਦਾ ਮੌਨ ਧਾਰ ਲੈ ਤਾਂ ਅੰਦਰ ਕਲਪਨਾ ਕਰੀ ਜਾਂਦਾ ਜੀ, ਤੇ ਚੁੱਪੈ ਚੁੱਪ ਨਾ ਹੋਵੇ, ਬਾਹਰੋਂ ਚੁੱਪ ਕਰਨਾ ਚੁੱਪ ਪ੍ਰਾਪਤ ਨਹੀਂ ਹੁੰਦੀ, ਮਨ ਚੁੱਪ ਨਹੀਂ ਹੁੰਦਾ। ਬਾਹਰਲੀ ਚੁੱਪ ਵਿੱਚ ਤਾਰ ਲਿਵ ਤਾਰ ਜਿਵੇਂ ਤੇਲ ਦੀ ਧਾਰ ਇੱਕ ਰਸ ਹੁੰਦੀ ਨਾ, ਬਿਰਤੀ ਲਾਉਂਦਾ ਰਹੇ, ਪਰ ਹੰਗਤਾ ਮਮਤਾ ਦਾ ਹੋਣਾ, ਹੰਗਤਾ ਮਮਤਾ ਰਹਿਤ ਹੋਣਾ ਅਸਲੀ ਮੌਨ ਤਾਂ ਇਹ ਹੈ। ਪਰ ਜਿੰਨਾ ਚਿਰ ਹੰਕਾਰ ਬਿਰਤੀ ਨਹੀਂ ਤਿਆਗਦਾ, ਅੰਦਰੋਂ ਕਲਪਨਾ ਨਹੀਂ ਤਿਆਗਦਾ, ਚੁੱਪੈ ਚੁੱਪ ਨਾ ਹੋਵੇ। ਇਸ ਤਰ੍ਹਾਂ ਚੁੱਪ ਰਹਿਣਾ, ਮਨ ਚੁੱਪ ਨਹੀਂ ਹੁੰਦਾ। ਲਾਇ ਰਹਾ ਲਿਵਤਾਰ, ਭਾਵੇਂ ਕਿੰਨੀ ਤੇਲ ਤਾਰਾਵਤ ਹਾਂਜੀ ਬਿਰਤੀ ਲਾ ਛੱਡੇ। ਬਗਲਾ ਕਿੰਨਾ ਧਿਆਨ ਲਾ ਕੇ ਬੈਠਾ, ਉਹਦੀ ਅੰਦਰੋਂ ਤਾਂ ਤਾਰ ਮੱਛੀ ਫੜਨ ਨੂੰ ਖੜਕਦੀ, ਲਿਵ ਬਿਰਤੀ ਉਧਰ ਲੱਗੀ ਹੋਈ। ਤੇ ਜਿੰਨਾ ਚਿਰ ਮਨ ਚੋਂ ਸੰਕਲਪ ਖਤਮ ਨਹੀਂ ਹੁੰਦੇ, ਉਨੀ ਦੇਰ ਮੌਨ ਰੱਖਣ ਦਾ ਗੱਲ ਨਹੀਂ ਬਣਦੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਭੁੱਖੇ ਰਹਿਣਾ, ਭੁੱਖ ਜਿਹੜੀ ਇੱਛਾ ਆ ਹਾਂਜੀ ਉਹ ਉਤਰਦੀ ਨਹੀਂ। ਜਿਹੜਾ ਭੁੱਖੇ ਤ੍ਰਿਸ਼ਨਾਲੂ ਆ ਨਾ ਉਤਰੀ, ਉਹ ਭੁੱਖ ਤਾਂ ਉਤਰਦੀ ਨਹੀਂ, ਭਾਵੇਂ ਜਿੱਥੇ ਮਰਜ਼ੀ ਉਹ ਘੁੰਮਦਾ ਫਿਰੇ। ਬੰਨਾ ਪੁਰੀਆਂ ਪਾਰ, ਭਾਵੇਂ ਸਾਰੀਆਂ ਪੁਰੀਆਂ ਦੇ ਭਾਰ ਜਿਹੜੇ ਪਦਾਰਥ ਹਾਂਜੀ ਬੰਨ ਦੇਈਏ, ਕਿੰਨੇ ਵੀ ਪਦਾਰਥ ਮਿਲ ਜਾਣ, ਤੇ ਉਹਦੇ ਮਨ ਦੀ ਜਿਹੜੀ ਭੁੱਖ ਹੈ ਉਹ ਨਹੀਂ ਮੁੱਕਦੀ ਹੈ, ਉਹ ਖਤਮ ਨਹੀਂ ਹੁੰਦੀ ਹੈ। ਜਿਵੇਂ ਸਿਕੰਦਰ ਬਾਦਸ਼ਾਹ ਸੀ ਤੇ ਸਮੁੰਦਰ ਕਿਨਾਰੇ ਚਲ ਗਿਆ, ਵਰੁਣ ਦੇਵਤੇ ਕਹਿੰਦਾ ਮੇਰੀ ਛਾਨੀ ਭਰ। ਉਹਨੂੰ ਛੱਲ ਮਾਰੀ ਹੀਰੇ ਜਵਾਹਰਾਤਾਂ, ਕਹਿੰਦਾ ਬੇੜੀ, ਇੱਕ ਬੇੜੀ ਕਹਿੰਦਾ ਛੋਟੀ ਹੈ, ਕਹਿੰਦੇ ਭਰ ਲਾ। ਉਹ ਭਰੇ ਤਾਂ ਭਰਦੀ ਨਹੀਂ, ਕਹਿੰਦੇ ਤਾਂ ਭਰਦੀ ਨਹੀਂ, ਕਹਿੰਦੇ ਇਹ ਤਾਂ ਭਰ ਗਈ, ਤੇਰਾ ਪੇਟ ਨਹੀਂ ਭਰਦਾ। ਤ੍ਰਿਸ਼ਨਾ ਕੈਸੀ ਹੈ, ਭੁੱਖਿਆਂ ਭੁੱਖ ਨੂੰ, ਭੁੱਖਿਆਂ ਦੀ ਭੁੱਖ ਇਸ ਤਰ੍ਹਾਂ ਉਤਰਦੀ ਨਹੀਂ। ਭਾਵੇਂ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ, ਇਹ ਪਦਾਰਥਾਂ ਦੇ ਭਾਰ ਜਿਹੜੇ ਆ ਉਹ ਬੰਨ ਲੈ। ਸਹਿ ਸਿਆਣਪਾ ਲੱਖ ਹੋਏ ਤੈ ਨ ਚਲੇ ਨਾਲ। ਭਾਵੇਂ ਬਾਹਰਲੀਆਂ ਕਿੰਨੀਆਂ ਵੀ ਸਿਆਣਪਾਂ ਹੋਣ, ਲੇਕਿਨ ਇਹਨਾਂ ਸਿਆਣਪਾਂ ਦੀ ਦਰਗਾਹ 'ਚ ਕੋਈ ਵੀ ਦੇ ਨਾਲ ਇੱਕ ਵੀ ਨਹੀਂ ਚੱਲਦੀ ਹੈ, ਕੋਈ ਸਹਾਇਤਾ ਨਹੀਂ ਕਰਦੀ। ਚਾਹੇ ਹਜ਼ਾਰਾਂ ਲੱਖਾਂ ਸਿਆਣਪਾਂ ਵੀ ਹੋਣ, ਇਹਦੀ ਸਿਆਣਪ ਨਹੀਂ ਚੱਲਦੀ। ਇੱਥੇ ਦੇ ਸੱਤਾਂ ਪ੍ਰਸ਼ਨਾਂ ਦੇ ਉੱਤਰ ਦਿੱਤੇ ਆ, ਜਿਵੇਂ ਬਿਆਸ ਦਾ ਚੇਲਾ ਸੀ, ਉਹਨੇ ਦੇਖਿਆ ਵੀ ਇਹਨੇ ਮਰ ਜਾਣਾ, ਉਹ ਫਿਰ ਇਹਨੂੰ ਸ਼ਿਵ ਜੀ ਕੋਲ ਲੈ ਕੇ ਜਾਏ, ਸ਼ਿਵ ਜੀ ਕਹਿੰਦਾ ਮੈਂ ਨਹੀਂ, ਤਾਂ ਬ੍ਰਹਮੇ ਨੇ ਪੈਦਾ ਕੀਤਾ। ਉਹ ਕਹਿੰਦਾ ਵਿਸ਼ਨੂੰ ਖਾਣ ਨੂੰ, ਵਿਸ਼ਨੂੰ ਕੋਲ ਆ ਗਿਆ, ਉਹ ਉੱਥੇ ਗਿਆ ਤੇ ਮਰ ਗਿਆ। ਕਹਿੰਦੀ ਮੈਂ ਤਾਂ ਲਿਆ ਸੀ ਉਮਰ ਵਧਾਉਣ ਲਈ। ਕਹਿੰਦੀ ਇਹਦਾ ਲਿਖਿਆ ਸੀ ਜਿਹੜੇ ਸਾਰੇ ਦੇਵਤੇ ਇਕੱਠੇ ਹੋਣੇ ਉਦੋਂ ਇਹਦੀ ਮੌਤ ਹੋਣੀ ਹੈ, ਉਦੋਂ ਇਸ ਦੀ ਮੌਤ ਹੋਣੀ ਹੈ। ਸੋ ਇਸ ਵਾਸਤੇ ਸਿੱਧ ਕਹਿਣ ਲੱਗੇ ਆਪ ਦੇ ਕਹੇ ਮੁਤਾਬਕ ਸਾਧਨ ਸਾਰੇ ਫਿਰ ਨਿਸ਼ਫਲ ਹੋ ਗਏ, ਹੈਂ, ਸਾਧਨ ਨਿਸ਼ਫਲ ਹੋ ਗਏ, ਵੇਦ ਸ਼ਾਸਤਰ ਵੀ ਝੂਠੇ ਹੋ ਜਾਣਗੇ। ਕਹਿੰਦੇ ਤੁਸੀਂ ਸਿਧਾਂਤ ਨੂੰ ਸਮਝੇ ਨਹੀਂ, ਅਸੀਂ ਤਾਂ ਕਿਹਾ ਸੋਚਿਆ ਸੋਚਣਾ ਵੀ ਜੋਸੀ ਲਗਵਾਰ। ਬਾਹਰਲੀ ਪਵਿੱਤਰਤਾ ਕਰਨ ਨਾਲ ਪਵਿੱਤਰ ਰੂਪੀ ਨਿਰੰਕਾਰ ਦੀ ਪ੍ਰਾਪਤੀ ਨਹੀਂ ਹੁੰਦੀ। ਕਿਵੇਂ ਹੁੰਦੀ ਹੈ? ਜੇ ਕਹਿੰਦੇ ਲਕਸ਼ ਸਰੂਪ ਵਾਲੀ ਪਵਿੱਤਰਤਾ ਧਾਰੇ ਫਿਰ ਨਿਰੰਕਾਰ ਦੀ ਪ੍ਰਾਪਤੀ ਹੁੰਦੀ ਹੈ। ਬਾਹਰਲੇ ਕਰਮ ਕਰਨਾ ਵਿਚਾਰ ਰੂਪੀ ਨਿਰੰਕਾਰ ਦੀ ਪ੍ਰਾਪਤੀ ਨਹੀਂ ਹੁੰਦੀ। ਫਿਰ ਕਿਵੇਂ ਹੋਵੇ? ਕਹਿੰਦੇ ਲੱਖ ਸਰੂਪ ਵਾਲੀ ਵਿਚਾਰ ਹੋਵੇ ਫਿਰ ਨਿਰੰਕਾਰ ਦੀ ਪ੍ਰਾਪਤੀ ਹੁੰਦੀ ਹੈ। ਬਾਹਰਲੇ ਚਿੰਤਨ ਕਰਨਾ, ਹਾਂਜੀ, ਤੇ ਲੋਕਾਂ ਨੂੰ ਦਿਖਾਵੇ ਕਰਨਾ, ਸੋਚ ਨਾ ਹੋਵੇ, ਹਾਂਜੀ, ਉਹ ਜਿਹੜਾ ਚਿੰਤਨ ਕਰਨ ਜੋ ਨਿਰੰਕਾਰ ਦੀ ਪ੍ਰਾਪਤੀ ਨਹੀਂ ਹੁੰਦੀ। ਕਿਵੇਂ ਹੋਵੇ? ਜਿਹੜਾ ਲਕਸ਼ ਸਰੂਪ ਨਿਰੰਕਾਰ ਉਹਦਾ ਚਿੰਤਨ ਕਰੇ ਫਿਰ ਪ੍ਰਾਪਤੀ ਹੁੰਦੀ ਹੈ। ਬਾਹਰਲੇ ਵੈਰਾਗ ਧਾਰਨ ਨਾਲ ਪ੍ਰਾਪਤੀ ਨਹੀਂ ਹੁੰਦੀ। ਫਿਰ ਕਿਵੇਂ ਹੁੰਦੀ ਹੈ? ਕਹਿੰਦੇ ਜੇ ਲਕਸ਼ ਸਰੂਪੀ ਵੈਰਾਗ ਨੂੰ ਧਾਰਨ ਕਰੇ ਫਿਰ ਉਹਦੀ ਪ੍ਰਾਪਤੀ ਹੁੰਦੀ ਹੈ। ਚੁੱਪੈ ਚੁੱਪ ਨਾ ਹੋਵੇ ਜਲਾਇਰਾਂ ਦੇ ਉਤਾਰ। ਬਾਹਰਲੀ ਚੁੱਪ ਰੱਖਣ ਨਾ ਬੋਲਣ ਕਰਕੇ ਮੌਨ ਰੂਪੀ ਨਿਰੰਕਾਰ ਦੀ ਪ੍ਰਾਪਤੀ ਨਹੀਂ ਹੁੰਦੀ। ਕਿਸ ਤਰ੍ਹਾਂ ਹੁੰਦੀ ਹੈ? ਜੇ ਤਾਰ ਤੇਲ ਧਾਰਾ ਵਾਂਗ ਇੱਕ ਰਸ ਬਿਰਤੀ ਨੂੰ ਉਹਦੇ ਚਰਨੋਂ ਜੋੜੇ ਫਿਰ ਪ੍ਰਾਪਤੀ ਹੁੰਦੀ ਹੈ। ਭੁੱਖਿਆਂ ਭੁੱਖ ਨੂੰ ਤਰੀਜ ਬੰਨਾ ਪੁਰੀਆਂ ਪਾਰ। ਰੋਟੀ ਨਾ ਖਾਧੀ, ਇਸ ਤਰ੍ਹਾਂ ਭੁੱਖਿਆਂ ਰਹਿਣਾ ਪਰਮੇਸ਼ਰ ਦੀ ਪ੍ਰਾਪਤੀ ਦੀ ਭੁੱਖ ਜਿਹੜੀ ਇੱਛਾ, ਹਾਂਜੀ, ਉਹ ਨਹੀਂ ਉਤਰਦੀ। ਫਿਰ ਕਿਵੇਂ ਹੋਵੇ? ਜੇ ਪੁਰੀਆਂ ਇੰਦਰੀਆਂ ਦੇ ਭਾਰ ਜਿਹੜੇ ਸਮੁਦਾਇ ਨੂੰ ਬੰਨਾ ਰੋਕੇ, ਇੰਦਰੀਆਂ ਨੂੰ ਵਿਕਾਰਾਂ ਨੂੰ ਰੋਕੇ ਫੇਰ ਹੁੰਦੀ ਹੈ। ਪੁਰੀਆ ਕਰੁਣਾ ਮੈਤਰੀ ਮੁਦਤਾ ਅਪੇਖਿਆ, ਇਹ ਸ਼ੁਭ ਗੁਣ ਜਿਹੜੇ ਆ ਆਪਣੇ ਮਨ ਚ ਬੰਨਾ ਮੈਨੇ ਬੰਨ ਲੈ, ਗ੍ਰਹਿਣ ਕਰ ਲੈ, ਫੇਰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲਣਾ। ਹਜ਼ਾਰਾਂ ਲੱਖਾਂ ਸਿਆਣਪ ਸਿਆਣਪਾਂ ਵੀ ਹੋਣ, ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਫਿਰ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਵੇ? ਨਾ, ਕਹਿੰਦੇ ਪੁਰਖ ਜਿਹੜਾ ਇਕਤਾਲੀ ਸਿਆਣਪ ਨਾਲ ਚੱਲੇ ਫਿਰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ।
ਫੇਰ ਲਕਸ਼ ਸਰੂਪ ਵਾਲੇ ਸਾਧਨ ਜਿਨ੍ਹਾਂ ਨੇ ਕੀਤੇ, ਉਹਨਾਂ ਗੁਰਮੁਖਾਂ ਦੀ ਦ੍ਰਿਸ਼ਟੀ ਕਿਸ ਤਰ੍ਹਾਂ ਦੀ ਹੁੰਦੀ ਹੈ। ਸੋਚਿਆ ਸੋਚ ਨਾ ਹੋਵੇ ਜੇ ਸੁੱਚੀ ਲਖਵਾਰ। ਜਿਹਨਾਂ ਲਖ ਸਰੂਪ ਵਾਲੀ ਪਵਿੱਤਰਤਾ, ਵਿਚਾਰਤਾ, ਚਿੰਤਨਤਾ, ਵਿਰਾਗਤਾ ਪ੍ਰਾਪਤ ਹੋ ਗਈ ਹੈ, ਉਹਨਾਂ ਦੀ ਦ੍ਰਿਸ਼ਟੀ 'ਚ ਨਾ ਪਵਿੱਤਰਤਾ, ਨਾ ਪਵਿੱਤਰਤਾ, ਨਾ ਚਿੰਤਨ, ਨਾ ਅਚਿੰਤਨ, ਨਾ ਵਿਚਾਰ, ਨਾ ਆਵਿਚਾਰ, ਨਾ ਬਰਾਗ, ਨਾ ਆਬਰਾਗ, ਹੈਂ, ਕੁਝ ਵੀ ਦਵੈਤ ਵਾਲੀ ਗੱਲ ਨਹੀਂ ਹੁੰਦੀ। ਚੁੱਪਾ ਚੁੱਪ ਨੂੰ ਹੋਏ ਜਲਾਇ ਰਹਿ ਲਓ ਤਾਰ। ਜਿਹਨਾਂ ਤਾਰ ਤੇਲ ਧਾਰ ਇੱਕ ਰਸ ਬਿਰਤੀ ਨਿਰੰਕਾਰ ਦੇ ਭਜਨ ਵਿੱਚ ਲਾ ਲਈ ਹੈ, ਉਹਨਾਂ ਦੀ ਦ੍ਰਿਸ਼ਟੀ 'ਚ ਨਾ ਮੋਹਨਿਆ ਨਾ ਅਮੋਹਨਿਆ, ਉਹਨਾਂ 'ਚ ਕੋਈ ਦਵੈਸ਼ ਵਾਲੀ ਗੱਲ ਨਹੀਂ ਰਹਿੰਦੀ। ਭੁੱਖਿਆ ਭੁੱਖ ਨੂੰ ਉਤਰੀ ਜੀਵਨ ਪੁਰੀਆਂ ਪਰ। ਜਿਹਨੇ ਪੂਰੀਆਂ ਇੰਦਰੀਆਂ ਦੇ ਭਾਰ ਸਮੂਹ ਨੂੰ ਵਿਕਾਰਾਂ ਵੱਲੋਂ ਬੰਨ੍ਹ ਲਿਆ, ਰੋਕ ਲਿਆ, ਕਰੁਣਾ ਮੈਤਰੀ ਮੁਦਿਤਾ ਸ਼ੁਭ ਗੁਣਾਂ ਨੂੰ ਧਾਰ ਲਿਆ, ਉਹਨਾਂ ਦੀ ਦ੍ਰਿਸ਼ਟੀ 'ਚ ਨਾ ਭੁੱਖ ਆ ਨਾ ਭੁੱਖ ਆ, ਕਿਉਂਕਿ ਦੁਨਿਆਵੀ ਇੱਛਾ ਸਾਰੀਆਂ ਉਹਨਾਂ ਦੀਆਂ ਉਤਰ ਗਈਆਂ, ਖਤਮ ਹੋ ਗਈਆਂ। ਸਹਿ ਸਿਆਣਪਾਂ ਲੱਖ ਹੋਏ ਤੱਕ ਨਜ਼ਰ ਨਾਲ। ਪਾਤਸ਼ਾਹ ਕਹਿੰਦੇ ਜਦੋਂ ਏਕਤਾ ਵਾਲੀ ਸਿਆਣਪ ਨਾ ਨਾ ਨਿਸ਼ਚੈ ਹਾਂਜੀ ਸਹਿਤ ਤੇ ਫੇਰ ਇਹ ਚੱਲ ਪਵੇ ਨਾ, ਤਾਂ ਉਹਦੀ ਫੇਰ ਜਿਹੜੀ ਦ੍ਰਿਸ਼ਟੀ ਹੈ ਉਹਦੇ ਹਜ਼ਾਰਾਂ ਲੱਖਾਂ ਸਿਆਣਪਾਂ ਹੋਣ ਚਾਹੇ ਨਾ ਹੋਣ, ਕੋਈ ਪਰਵਾਹ ਨਹੀਂ ਰੱਖਦਾ ਉਹ, ਕਿਉਂਕਿ ਫੇਰ ਸਿੱਧਾਂ ਨੇ ਅੱਗੇ ਪ੍ਰਸ਼ਨ ਕੀਤੇ। ਇੱਥੇ ਨਾ ਪੁਰਸ਼ ਦਾ ਅਰਥ ਕੀਤਾ, ਜਿਸ ਤਰ੍ਹਾਂ ਨਾਨਕ ਪੁਰਖ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਅਰਥ ਕਰਨ ਲੱਗਿਆਂ ਸੰਤ ਭਾਈ ਸੰਤੋਖ ਨੇ ਲਿਖਿਆ, ਪਰਾਗ ਜੋ ਨਕਾਰ ਨਾ ਪਮਾਨ ਅਬਦਾਨ ਜਾਨ। ਧੰਨ ਗੁਰੂ ਨਾਨਕ ਸਾਹਿਬ ਨਾਨਕ ਨਾਮ ਦਾ ਜੋ ਪਰਾਖ ਪਹਿਲਾ ਨਕਾਰ ਨੰਨਾ ਅੱਖਰ, ਉਹ ਪੁਰਖ ਦਾ ਅਵਦਾਨ ਵਾਚਕ ਜਾਣਨਾ ਕਰੋ। ਇਸ ਵਾਸਤੇ ਇਹ ਪ੍ਰਸ਼ਨ ਅੱਗੇ ਕਰਦੇ ਕਿ ਸਚਿਆਰਾ ਹੋਈਏ ਕਿ ਕੂੜਾ ਟੁੱਟੈ ਪਾਲ। ਸੱਚ ਦਾ ਸਰੂਪ ਕਿਵੇਂ ਹੋਈਦਾ, ਪਰਮਾਤਮਾ ਵੱਲੋਂ ਸੱਚੇ ਕਿਵੇਂ ਹੋਈਦਾ, ਝੂਠੀ ਦੇਹ ਦੇ ਪਾਲਣ ਪੋਸ਼ਣ ਕਿਸ ਤਰ੍ਹਾਂ ਟੁੱਟੇ ਟੁੱਟੇ ਹਟੇ, ਫਿਰ ਕੂੜੇ ਅਵਿਦਿਆ ਦੀ ਪਾਲ ਜਿਹੜੀ ਵੱਟ ਆ, ਪਰਦਾ ਜਾਂ ਕੰਧ ਕਿਵੇਂ ਦੂਰ ਹੋਵੇ। ਪਾਤਸ਼ਾਹ ਦੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਰਜਾਈ ਨਿਰੰਕਾਰ ਦੇ ਹੁਕਮ ਅੰਦਰ ਚੱਲਣ ਨੂੰ ਸੱਚ ਸਰੂਪ ਹੋ ਜਾਈਦਾ। ਵੇਦਾਂ ਸ਼ਾਸਤਰਾਂ ਅਸਲੀ ਸਿਧਾਂਤ ਦੇ ਮੁਤਾਬਕ ਚੱਲਣਾ, ਹਾਂਜੀ, ਇਹੀ ਨਿਰੰਕਾਰ ਦਾ ਹੁਕਮ ਮੰਨਣਾ। ਇਸ ਵਾਸਤੇ ਸੁਰਤੀ ਸਿਮਰਤੀ ਮਈ ਮੇਵ ਆ ਗਿਆ।
ਇਸ ਵਾਸਤੇ ਪਰਮਾਤਮਾ ਨੇ ਮੱਥੇ ਤੇ ਜਿਹੜਾ ਲੇਖ ਲਿਖਤਾ ਉਹ ਮੇਰੇ ਨਾਲ ਆ, ਉਹ ਮੈਨੂੰ ਅਵਸ਼ ਮਿਲੇ ਜਾਣਾ। ਇਹ ਦੂਜੇ ਪ੍ਰਸ਼ਨ ਦਾ ਉੱਤਰ ਆ। ਇਸ ਤਰ੍ਹਾਂ ਹਾਂਜੀ ਸਮਝਣ ਨਾਲ ਝੂਠੀ ਜਿਹੜੀ ਦੇਹ ਦੇ ਪਾਲ ਪਾਸਣ ਪੋਲਣ ਪਾਸਣ ਪਾਲਣ ਪੋਸ਼ਣ ਵੱਲੋਂ ਫਿਰ ਮਨ ਹਟ ਜਾਂਦਾ ਹੈ। ਉਹ ਤਾਂ ਫਿਰ ਨਿਰੰਕਾਰ ਦੇ ਉੱਤੇ ਉਹਦਾ ਭਰੋਸਾ ਹੋ ਜਾਂਦਾ ਹੈ। ਹਮੇਸ਼ਾ ਫਿਰ ਉਹ ਆਨੰਦ ਸਰੂਪ ਦੇ ਵਿੱਚ ਹੀ ਰਹਿੰਦਾ, ਚਾਹੇ ਦੁੱਖ ਦੇ ਵਿੱਚ ਚਾਹੇ ਸੁੱਖ ਦੇ ਵਿੱਚ। ਜੀਵ ਨੂੰ ਚਾਹੀਦਾ ਉਹ ਹੁਕਮ ਰਜਾਈ, ਉਹਦੇ ਰਜਾਈ ਮੈਨੇ ਰਾਜੀ ਬਾਜੀ ਪ੍ਰਸੰਨ ਹੋ ਕੇ ਰਹਿਣਾ ਕਰੇ, ਉਹਦੀ ਰਜਾ ਆਗਿਆ 'ਚ ਰਹੇ, ਦੁੱਖੋਂ ਦੁੱਖ ਘਬਰਾਵੇ ਨਾ ਤੇ ਸੁੱਖ ਵਿੱਚ ਆਕੜੇ ਫਾਕੜੇ ਨਾ, ਫੇਰ ਉਹਦੇ ਵੱਲੋਂ ਸੱਚੇ ਹੋਈਦਾ ਆ। ਚੌਥੇ ਪ੍ਰਸ਼ਨ ਨਾਨਕ ਲਿਖਿਆ ਨਾਲ ਪਾਤਸ਼ਾਹ ਕਹਿੰਦੇ ਆ, ਇਹ ਸਿੱਧੋ ਵੇਦਾਂ ਸ਼ਾਸਤਰਾਂ ਜਿਹੜਾ ਨਾਲ ਪ੍ਰਣਾਲਿਕਾ ਲਿਖੀ ਹੈ, ਹਾਂਜੀ, ਉਹਦੇ ਮੁਤਾਬਕ ਚੱਲਣੇ ਕਰਕੇ ਫਿਰ ਅਵਿਦਿਆ ਦੀ ਪਾਲ ਜਿਹੜੀ ਵੱਟ ਹੈ ਦੂਰ ਹੋ ਜਾਂਦੀ ਹੈ। ਪ੍ਰਣਾਲਿਕਾ ਕਿਵੇਂ? ਅੰਤਸ਼ਕਰਨ ਤਿੰਨ ਦੋਸ਼, ਮਲ ਵਿਖੇਪ ਅਵਰਨ। ਫਿਰ ਨਿਸ਼ਕਾਮ ਕਰਮ ਦੁਆਰਾ ਮਲ ਦੋਸ਼ ਦੂਰ ਕਰ ਲੈ, ਉਪਾਸਨਾ ਦੁਆਰਾ ਵਿਖੇਪ ਦੋਸ਼ ਦੂਰ ਕਰੇ। ਫਿਰ ਬੈਰਾਗ ਵਿਵੇਕ ਖਟ ਦੀ ਮੋਕਸ਼ ਇੱਛਾ ਸਹਿਤ ਹੋ ਕੇ ਸਰਵਣ ਮੰਨਣ ਦੇ ਆਸਣ ਕਰਕੇ ਤਤੋਂ ਦਾ ਸੰਸ਼ੋਧਨ ਕਰ ਲੈ ਤੇ ਬ੍ਰਹਮ ਗਿਆਨ ਹੋ ਜਾਂਦਾ ਹੈ। ਇਸੇ ਨੂੰ ਪ੍ਰਣਾਲਿਕਾ ਕਥਨ ਕਰਦੇ ਹੈ। ਇਹਦੇ ਕਰਨ ਨਾਲ ਫਿਰ ਅਵਰਨ ਅਵਿਦਿਆ ਦਾ ਜਿਹੜਾ ਪਰਦਾ ਉਹ ਦੂਰ ਹੋ ਜਾਂਦਾ। ਅਥਵਾ ਵੇਦਾਂ ਸ਼ਾਸਤਰਾਂ ਵਿੱਚ ਫਿਰ ਇਹ ਪ੍ਰਣਾਲਿਕਾ ਵੀ ਲਿਖੀ ਹੈ ਕਿ ਪੱਚੀ ਸਾਲ ਤੇ ਬ੍ਰਹਮਚਾਰੀ ਰਹੇ, ਪੰਜਾਹ ਤੇ ਗ੍ਰਹਿਸਥੀ, ਔਰ ਫਿਰ ਪੰਜਾਹ ਬਾਣਪ੍ਰਸਥ, ਪੰਜਾਹ ਸੰਨਿਆਸ। ਲੇਕਿਨ ਗੁਰਮਤਿ ਦੇ ਮੁਤਾਬਕ ਪ੍ਰਣਾਲਿਕਾ ਇਸ ਤਰ੍ਹਾਂ ਕਹੀ ਹੈ: ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕ ਉਠ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੁਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸੇ ਗੁਰੂ ਮਨ ਭਾਵੈ। ਜਿਸਨੋ ਦਿਆਲ ਹੋਵੇ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਔਰ ਨਾਮ ਜਪਾਵੈ।
ਸਿੱਧਾ ਕਿਹਾ ਜਿਹਦਾ ਪਰਦਾ ਦੂਰ ਹੋਇਆ ਉਹਦੀ ਫਿਰ ਦ੍ਰਿਸ਼ਟੀ ਕਿਸ ਤਰ੍ਹਾਂ ਦੀ ਹੁੰਦੀ ਹੈ? ਪਾਤਸ਼ਾਹ ਕਹਿੰਦੇ ਨਾਨਕ ਲਿਖਿਆ ਨਾਲ ਨਾ ਅਨਕ ਦਵੈਤ ਭਾਵ ਜਿਹਦੇ ਵਿੱਚ ਨਹੀਂ, ਔਰ ਅਨਕ ਰਹਿਤ ਪਰਮਾਤਮਾ ਜੋਈ ਨਾਨਕ ਨਾਮ ਕਹਾਵੈ ਸੋਈ। ਐਸਾ ਜਿਹੜਾ ਦਵੈਤ ਭਾਵ ਤੋਂ ਰਹਿਤ ਨਿਰੰਕਾਰ ਜਿਹਦਾ ਵੇਦਾਂ ਸ਼ਾਸਤਰਾਂ 'ਚ ਜਸ ਲਿਖਿਆ ਹੋਇਆ, ਉਹਨੂੰ ਫਿਰ ਆਪਣੇ ਨਾਲੋਂ ਹਾਂਜੀ ਉਹਨੂੰ ਆਪਣੇ ਨਾਲ ਨਿਸ਼ਚੈ ਕਰਦਾ ਗੁਰੂ ਪਿਆਰਾ ਕਿ ਮੇਰੀ ਜਿਹੜੀ ਆਤਮਾ ਉਹਦਾ ਸਰੂਪ ਹੈ। ਇਸ ਕਰਕੇ ਨਿਰੰਕਾਰ ਦੇ ਵਿੱਚ ਫਿਰ ਉਹ ਅਭੇਦ ਹੋ ਜਾਂਦਾ ਆ, ਉਹਦਾ ਕੋਈ ਭੇਦ ਫਰਕ ਜਿਹੜਾ ਰਹਿੰਦਾ ਨਹੀਂ ਹੈ, ਕਿਉਂਕਿ ਫਿਰ ਉਹ ਹੁਕਮ ਦੇ ਵਿੱਚ ਹੀ ਚੱਲਦੇ ਆ ਗੁਰਮੁਖ ਪਿਆਰੇ ਜਿਹੜੇ, ਉਹਨਾਂ ਦੀ ਐਸੀ ਅਵਸਥਾ ਜਿਹੜੀ ਹੈ ਉਹ ਬਣ ਜਾਂਦੀ ਹੈ। ਤੇ ਇਸ ਵਾਸਤੇ ਫਿਰ ਉਹ ਹਰ ਜਗ੍ਹਾ ਹੀ ਉਹਨਾਂ ਨੂੰ ਨਜ਼ਰ ਆਉਂਦਾ ਹੈ, ਉਸ ਤੋਂ ਭਿੰਨ ਤੋਂ ਉਹਨੂੰ ਫਿਰ ਉਹ ਦੇਖਦੇ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।